ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ, ਇੱਕ ਸਾਈਡ ਡਾਲਾ ਰਹਿ ਜਾਂਦਾ। ਮੋਗੇ ਤੋਂ ਜਿਹੜਾ ਬਰਨਾਲੇ ਨੂੰ ਰੋਡ ਜਾਂਦਾ, ਉਹ ਰੋਡ ਤੇ ਹੀ ਪਿੰਡ ਹੈ ਬੁੱਟਰ ਕਲਾਂ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ, ਜਾਇਜ਼ ਜੇ ਭਾਅ ਦੇ, ਨਿੱਕੇ ਨਿੱਕੇ ਮੁੱਲ ਆ। ਤਿੰਨੇ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੇ ਆ, ਇੱਕ ਦੇ ਮਗਰ ਵੱਛੀ ਆ, ਦੋ ਜਰਸੀਆਂ। ਇਨਫੋਰਮੇਸ਼ਨ ਲੈ ਦੇਣਾ ਜਾਇਜ਼ ਜੀ ਕੀਮਤ ਦੀਆਂ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ,
ਨਾਮ ਬਾਈ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਿਓ।
6284410400 ਹੈ।
ਤਿੰਨੇ ਸੂਈਆਂ ਸਵਾਈਆਂ,
ਹਾਂ, ਤਿੰਨੇ ਹੀ ਸੂਈਆਂ ਵੀ ਆ। ਇਹਨੂੰ 4-5 ਦਿਨ ਹੋ ਗਏ ਸੂਈ ਨੂੰ, ਉਹ ਤੜਕੇ ਸੂਈ ਆ, ਉਹ ਰਾਤ ਦੀ ਸੂਈ ਵੀ ਆ ਡੱਬੀ ਵੈੜ।
ਇਹਦੇ ਥੱਲੇ ਕਿੰਨਾ ਕੁ ਹੋਊ ਇਸ ਟਾਈਮ?
ਇਹਦੇ ਥੱਲੇ 10-11 ਕਿਲੋ ਹੁਣ ਬੌਲੀ ਮੰਨ ਲੈ, ਕੋਈ ਦੁੱਧ ਮੰਨ ਲੈ, ਹੈ ਬੌਲੇ ਚੋਂ ਖਾਲੀ ਆ ਜਮਾ।
ਕਿੰਨਾ ਕੁ ਪਿਆ ਜੂ?
ਦੁੱਧ ਦੇ ਦੂ 13-14 ਕਿਲੋ ਆਰਾਮ ਨਾਲ।
ਕੱਢੀਏ ਬਾਹਰ ਨੂੰ। ਦੋਸਤੋ, 10-11 ਕਿਲੋ ਦੁੱਧ ਮੰਨ ਲਓ, ਬੌਲਾ ਮੰਨ ਲਓ, ਤਿਆਰ ਹੈ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, 14-15 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਜਰਸੀ ਬਰੀਡ ਹੈ, ਕੱਦ ਕੁੱਦ ਪੂਰਾ, ਐ ਨਹੀਂ ਕਿ ਕੋਈ ਨਿੱਕੀ ਮਰੀ ਹੰਬੀ ਗੋਡੇ ਕ ਜਿੱਡੀ ਜਰਸੀ ਨਹੀਂ। ਹਾਈਟ ਵੀ ਫੁੱਲ ਹੀ ਆ, ਲਾਮ ਵੀ ਬਹੁਤ ਆ, ਹਾਈਟ ਵੀ ਫੁੱਲ ਆ ਤੇ ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਸੀਲ ਇੰਨੀ ਭਾਵਾਂ ਬਾਈ ਕਹਿੰਦਾ ਜਵਾਕ ਚੋਈ ਜਾਣ। ਆ ਹਵਾਨਾ ਵੇਖੋ, ਸਾਰਾ ਹੀ ਨਾੜਾਂ ਨਾਲ ਭਰਿਆ ਪਿਆ। ਹਵਾਨੇ ਤੇ ਵੇਂਜ ਦੀਆਂ ਡੱਬੀਆਂ ਬਣਦੀਆਂ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ। ਦੋਨੇ ਪਾਸੇ ਬੈਕ ਸਾਈਡ ਵੀ, ਐ ਨਹੀਂ ਕਿ ਇੱਕ ਪਾਸੇ ਆ, ਹਵਾਨੇ ਦੇ ਸੱਜੇ ਖੱਬੇ ਦੋਨੇ ਪਾਸੇ ਤੇ ਆ ਬੈਕ ਸਾਈਡ ਵੀ ਵੇਂਜ ਹੈ। ਵੀਡੀਓ ਬਣਾ ਰਹੇ ਆ 12:30 1 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮ ਦੀ ਚਵਾਈ ਚ ਅਜੇ ਅੱਧਾ ਦਿਨ ਪਿਆ। ਸੀਲ ਸਾਊ ਫੁੱਲ ਆ, ਠੰਡੀਆਂ ਮਿੱਠੀਆਂ ਫੁੱਲ ਆ, ਜਾਇਜ਼ ਜਿਹਾ ਭਾਲਾ ਲੈ ਵੇਚਣ ਵਾਲੀ ਗੱਲ।
ਮੁੱਲ ਕਰਾਉਣ ਨੂੰ ਤਾਂ ਪਹਿਲਾਂ 60 ਕਰਾ ਲਾ, 55,000 ਚੋਂ ਮਾਣ ਤਾਣ ਕਰ ਦੇਣਾ।
ਲਓ ਜੀ, ਮੁੱਲ ਭਾਵੇਂ 60 ਕਰਾ ਲਓ, 55 ਚੋਂ ਮਾਨਤਾਨ ਹੋ ਜੂ। 10-11 ਕਿਲੋ ਇਸ ਟਾਈਮ ਤਿਆਰ ਹੈ, ਬੌਲੇ ਚੋਂ ਬਾਹਰ ਨਿਕਲ ਗਈ ਆ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। 14 ਪਿਆ ਜੇ, 15 ਪਿਆ ਜੇ, 16 ਪਿਆ ਜੇ, ਇੰਨਾ ਖੁੱਲਾ ਦੁੱਧ ਪਿਆ ਜੂ। ਵੈੜ ਵੱਡੀ, ਇੰਨਾ ਦੁੱਧ ਕੋਈ ਬਾਹਲਾ ਨਹੀਂ। 55 ਚੋਂ ਮਾਨਤਾਨ ਹੋ ਜੂ, ਜਾਇਜ਼ ਹੀ ਮੁੱਲ ਹੈ। ਦੁੱਧ ਵੀ ਮੱਝਾਂ ਵਰਗਾ ਹੋਣਾ ਤੇ ਮੱਝ 14-15 ਕਿਲੋ ਦੁੱਧ ਵਾਲੀ 1.25 ਲੱਖ 1.5 ਲੱਖ ਦੀ ਆਉਂਦੀ ਆ। ਫੰਡਰ ਮੱਝ ਵਾਲਾ ਮੁੱਲ 55 ਚ ਮਾਨ ਹੋ ਜੂ। 2 ਨੰਬਰ ਤੇ ਆਇਆ ਲਾਲੇ।
ਇਹ ਤੜਕੇ ਸੂਈ ਆ ਬਾਈ, ਇਹਦੇ ਮਗਰ ਬੱਚਾ ਵਾ ਤੇ ਸੀਲ ਠੰਡੀ ਇਹ ਵੀ ਬਹੁਤ ਆ।
ਸੀਲ ਠੰਡੀ ਇਹ ਵੀ ਬਹੁਤ ਆ।
ਇਹ ਪਿੰਡੋਂ ਹੀ ਲਈ ਆ ਆਪਣੇ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ 12 11 10 ਤੋਂ ਮੰਨ ਕੇ 10 ਮੰਨ ਲਓ, ਕੋਈ 11 ਮੰਨ ਲਓ, ਇੰਨਾ ਕੁ ਮੰਨ ਕੇ ਲੈ ਲਓ, ਕਿਉਂ ਬੈੜ ਛੋਟੀ ਆਪਾਂ ਕਹਿ ਦਈਏ 15 ਕਿਲੋ ਪਿਆ ਦੂ, ਇਹਨੇ ਦੇਣਾ ਨਹੀਂ, 10-11 ਕਿਲੋ ਦੁੱਧ ਆਰਾਮ ਨਾਲ ਦੇਈ ਜਾਊਗੀ।
ਸਹੀ ਆ, ਕੱਢੀਏ ਬਾਹਰ ਨੂੰ।
ਭਾਅ ਤੋਕੜਾਂ ਵਾਲਾ ਕਰ ਦੇਣਾ ਆਪਾਂ।
ਕਿੰਨੇ ਦੀ?
ਇਹ 38,000 ਚ ਮਾਣ ਤਾਣ ਕਰ ਦੇਣਾ, ਹੋਰ ਦੱਸ।
2 ਘੱਟ 40, 38 ਚੋਂ ਮਾਨਤਾਨ ਹੋ ਜੂ। ਖੁੱਲਾ ਤੋਕੜਾਂ ਵਾਲਾ ਭਾ, ਬਾਈ ਕਹਿੰਦਾ ਆਪਾਂ 15 ਕਿਲੋ ਕਹਿ ਦਈਏ, ਉਹ ਮਾੜੀ ਗੱਲ ਆ। ਦੁੱਧ ਪਿਆਊਗੀ 10 ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ। ਹੋ ਸਕਦਾ 11 ਪਿਆ ਜੇ, 12 ਪਿਆ ਜੇ, ਇੰਨਾ ਦੁੱਧ ਦੇ ਦੂਗੀ। ਲੇਵਾ ਭਾਂਡਾ ਸੋਹਣਾ ਵੱਡਾ, 10-12 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ।
ਚਵਾਈ ਬਹੁਤ ਚੰਗੀ ਆ ਭੂਰਾ, ਲਿੱਸੀ ਲਿੱਸੀ ਆ, ਚਵਾਈ ਬਹੁਤ ਚੰਗੀ ਆ, ਚਵਾਈ ਦਾ ਲੈ ਬਾਕੀ ਮਾਰਦੀ ਵੀ ਹਜੇ ਮਖਿਆਲ ਹੀ ਆ ਲੈ।
ਹਾਂ, ਸਹਿਤ ਮਾਰਦੀ ਹੈ ਜਮਾਂ।
ਚਵਾਈ ਸਾਰੇ ਥਾਂ ਦੀ ਐ ਵੀ ਰੂੰ ਵਰਗੀ ਆ, ਕੋਈ ਐ ਮੋਟੀ ਚਵਾਈ ਆ ਲੈ,
ਮੋਟੀ ਧਾਰ ਆ, ਗੂਠੇ ਜਿੰਨੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਹਜੇ ਤਾਂ ਬੌਲਾ ਖੱਟਾ ਜਮਾਂ, ਕਿਉਂਕਿ ਸੂਈ ਕੱਲ ਆ ਹਜੇ ਤਾਂ।
ਨਹੀਂ ਤੜਕੇ ਸੂਈ ਆ ਇਹ।
ਅੱਛਾ, ਅੱਜ ਸੁਬਾਹ ਹੀ
ਇਹ ਤੜਕੇ ਸੂਈ ਆ, ਦੂਜੀ ਸ਼ਾਮ ਨੂੰ ਸੂਈ ਆ ਰਾਤ ਦੀ।
ਇਹ ਅੱਜ ਸੂਈ ਆ, ਦੂਜੀ ਕੱਲ ਦੀ ਸੂਈ ਆ, ਜਿਹੜੀ 3 ਨੰਬਰ ਤੇ ਤੁਹਾਨੂੰ ਵਿਖਾਉਣੀ ਆ। ਤੇ ਫਿਰ ਤਾਂ ਜੇ ਬੌਲਾ ਦੇਊਗੀ 4 ਦਿਨ, 4 ਦਿਨ ਬੌਲਾ ਖਾਇਓ, ਉਦੋਂ ਬਾਅਦ 'ਚ ਦੁੱਧ 10-12 ਕਿਲੋ ਆਰਾਮ ਨਾਲ ਪਿਆ ਦੇਣਾ। ਬਾਕੀ ਪਤਾ ਨਹੀਂ ਹੁੰਦਾ ਭਰਾਵੋ, ਲੇਵਾ ਲੂਵਾ ਤਾਂ ਖੁੱਲਾ ਵੱਡਾ, ਹੋ ਸਕਦਾ 2 ਕਿਲੋ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ।
ਨਹੀਂ ਆਪਣੇ ਪਿੰਡੋਂ ਹੀ ਲਈ ਆਪਾਂ, ਉਹ ਜਾਇਜ਼ ਤਾਂ ਹੀ ਉਹਨਾਂ ਕੀ ਕਹਦਾ ਕੋਈ ਬਾਹਲਾ ਕਹਿਣ ਨੂੰ ਕਿ ਬਾਕੀ ਦੁੱਧ ਦੇਣਾ ਸੇਵਾ ਦੇ ਨਾਲ, ਠੀਕ ਹੈ ਕਿ ਨਹੀਂ?
ਹਾਂ,
ਖਾਂਦੀ ਪੀਂਦੀ ਬਹੁਤ ਆਏ ਆ, ਚਾਰੂ ਚੂਰੂ ਬਹੁਤ ਆ,
ਚਾਰੂ ਚੂਰੂ ਬਾਈ ਕਹਿੰਦਾ ਬਹੁਤ ਆ, ਤੇ ਜਿਹੜਾ ਪਸ਼ੂ ਚਾਰੂ ਚੂਰੂ ਖਾਣ ਪੀਣ ਦਾ ਖੁੱਲਾ ਹੋਵੇ ਤੇ ਉਹਨੇ ਹੀ ਦੁੱਧ ਦੇਣਾ। ਵਧੀਆ ਦਾਣਾ ਦੱਪਾ ਪਾਇਓ, ਹੋ ਸਕਦਾ 14 ਕਿਲੋ ਪਿਆ ਜੇ, ਤੁਸੀਂ 10-12 ਕਿਲੋ ਮੰਨ ਕੇ ਸੌਦਾ ਕਰ ਲਓ।
ਜੇਰ ਦੀ ਗਾਰੰਟੀ ਆ ਜੇਰ ਦੀ ਆਪਣੇ ਕੋਲੇ, ਜੇਰ ਤਾਂ ਹਜੇ ਪਈ ਵੀ ਆ ਤੇ ਜੇਰ ਦੀ ਵੀਡੀਓ ਵੀ ਹੈਗੀ ਆਪਣੇ ਕੋਲੇ।
ਜੇਰ ਦੀ ਗਾਰੰਟੀ ਆ, ਜੇਰ ਪਈ ਆ, ਜੇਰ ਦੀ ਵੀਡੀਓ ਵੀ ਹੈਗੀ ਆ। ਆ ਬੱਠਲ ਪਿਆ ਜੇਰ ਦਾ ਭਰਿਆ, ਹੱਥ ਚੁਆਈ ਵਾਲੇ ਥਣ। ਮੁੱਲ ਤੋਕੜਾਂ ਵਾਲਾ 38,000, ਛੋਟ ਛੱਪਾ ਵੀ ਹੋ ਜਾਣਾ ਇਹਦੇ ਚੋਂ। ਦੂਜਾ ਸੂਆ, ਤਾਜੀ ਸੂਈ ਵੈੜ, ਪਿੰਡੋਂ ਲਈ ਆ, ਤੜਕੇ ਸੂਈ ਆ। 3 ਨੰਬਰ।
ਇਹ ਬਈ ਕੱਲ ਸ਼ਾਮ ਦੀ ਸੂਈ ਆ, 4, 4:30 ਵਜੇ ਸੂਈ ਸੀ। ਜੇਰ ਜੂਰ ਦੀ ਇਹਦੀ ਗਾਰੰਟੀ ਆ, ਜੇਰ ਦੀ ਆਪਣੇ ਕੋਲੇ ਵੀਡੀਓ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ।
ਹਾਂ, ਦੁੱਧ ਇਹ 14-15 ਕਿਲੋ ਮੰਨ ਕੇ ਲੈ ਲੈ ਕੋਈ ਵੀ ਦੁੱਧ, ਜਾਣੀ ਕਿ ਵੱਧ ਵੀ ਪਾ ਦੂਗੀ ਵੱਛੀ, ਪਰ 14-15 ਦੀ ਤਾਂ ਆਪਣੀ ਗਾਰੰਟੀ ਵੀ ਆ।
ਕਿੰਨਾ ਕੁ ਦੁੱਧ ਕੱਢ ਜੂ? ਠੀਕ ਆ, ਕੱਢੀਏ ਬਾਹਰ ਨੂੰ। ਮਗਰ ਇਹਦੇ ਵੱਛੀ, ਕੱਲ ਦੀ ਸੂਈ ਆ।
ਇਹਦੇ ਮਗਰ ਵੱਛੀ ਆ।
ਨਾੜੂਆ ਵੇਖ ਸਕਦੇ ਗਿੱਲਾ ਜਮਾਂ, ਕਿਉਂਕਿ ਸੂਈ ਕੱਲ ਦੀ ਆ। 4-5 ਦਿਨਾਂ ਬਾਅਦ ਤਾਂ, 3-4 ਦਿਨਾਂ ਬਾਅਦ ਤਾਂ ਸੁੱਕ ਜਾਂਦਾ ਨਾੜੂਆ। ਦੁੱਧ 14-15 ਮੰਨ ਕੇ ਸੌਦਾ ਕਰ ਲਿਓ। ਵੈੜ ਪੂਰੀ ਵੱਡੀ ਆ। ਦੁੱਧ ਬਾਈ ਨੇ ਜਮਾਂ ਜਾਇਜ਼ ਦੱਸਿਆ। ਕਈ ਤਾਂ ਭੈਣ ਭਰਾ 20-20 ਕਿਲੋ ਦੁੱਧ ਨਿੱਕੀਆਂ ਜਿਹੀਆਂ ਵੈੜਾਂ ਦਾ ਕਹੀ ਜਾਂਦੇ ਆ, ਪਰ ਮਾੜੀਆਂ ਗੱਲਾਂ। 14-15 ਕੋਈ ਦੁੱਧ ਬਾਹਲਾ ਨਹੀਂ ਇਹਨੂੰ, ਕਿਉਂਕਿ ਵੈੜ ਫੁੱਲ ਵੱਡੀ ਆ। ਲੇਵਾ ਵੀ ਐ ਨਹੀਂ ਪਾਈਏ ਇੱਕ ਦਾ, ਲੇਵਾ ਵੀ ਪੂਰਾ ਫਿੱਟ ਫਿੱਟ ਆ, ਸੋਹਣਾ ਵੱਡਾ ਹਵਾਨਾ, ਨਵਾਂ ਹਾਣ, ਦੂਜਾ ਸੂਆ ਵੈੜ, ਤੋਰੇ ਤੂਰੇ ਦੀ ਪੂਰੀ ਓਕੇ ਆ। ਮੁਹੱਲੇ ਦਾ ਵੀ ਲੋਟ ਹੀ ਹੋਣਾ। ਹੋ ਸਕਦਾ ਦੁੱਧ ਇਹ ਵੀ 16 ਪਿਆ ਜੇ, 17 ਪਿਆ ਜੇ, ਇਹਨਾਂ ਦੁੱਧ ਕੋਈ ਬਾਹਲਾ ਨਹੀਂ ਜਿਹੜਾ।
ਚਲ ਆਪਾਂ ਦੁੱਧ ਨੂੰ ਜਾਇਜ਼ ਜਿਹਾ ਕਹਿੰਦੇ ਨੂੰ ਕਹਿਣ ਨੂੰ ਭਲਾ ਮੂੰਹ ਜੀ ਆ ਦੁੱਧ ਭਲਾ 20 ਕਿਲੋ ਕੋਲ ਆਪਾਂ 14-15 ਕਿਲੋ, 14-15 ਦੇ ਵੀ ਦਿਓਗੀ ਹੈ।
ਹਾਂ, ਬਾਈ ਕਹਿੰਦਾ ਦੁੱਧ ਤਾਂ ਮੂੰਹ ਤੇ ਹੀ ਆ, ਕਹਿਣਾ ਹੀ ਆ, ਜਿੰਨਾ ਮਰਜ਼ੀ ਕਹਦੇ, ਭਾਵੇਂ 20 ਕਿਲੋ ਕਹਿ ਦਈਏ, ਪਰ 14-15 ਤਾਂ ਬਾਈ ਕਹਿੰਦੇ ਨੇ ਆਰਾਮ ਨਾਲ ਦਰਮਿਆਨੀ ਸੇਵਾ ਤੇ ਹੀ ਦੇ ਦੇਣਾ।
ਚਮਕ ਦਾ ਕਰੀਏ ਕੋਈ ਨਹੀਂ, ਵੱਡੀ ਆ ਵੈੜ।
ਹਾਂ, ਜੇ ਕੋਈ ਵੱਧ ਸੇਵਾ ਵਾਲਾ ਹੋਏ, ਹੋ ਸਕਦਾ 17 18 ਪੈ ਜੇ। ਪੂਰੀ ਫੁੱਲ ਵੱਡੀ ਚਮਕ ਦਮਕ ਵਾਲੀ ਇੱਕ ਵਹਿੜ ਆਂਗਾ ਤਿੰਨੇ, ਇਹਨਾਂ ਦੇ ਵਿੱਚੋਂ ਬੁੱਢੀ ਖੋਲਾ ਜੀ ਕੋਈ ਵੀ ਨਹੀਂ। ਕਿੰਨੇ ਦੀ ਜੈ ਜੀ?
ਮੁੱਲ ਕਰਾਉਣ ਨੂੰ 62,000 ਰੁਪਿਆ, 58,000 ਦੀ ਵੈੜ ਦੇਵਾਂਗੇ, ਵਿੱਚੋਂ 500 ਛੋਟ ਕਰਾਂਗੇ, 57.5 ਦੀ ਆਪਾਂ ਜੱਸ ਨੂੰ ਦੇਣੀ ਆ ਵੈੜ।
ਮੁੱਲ ਭਾਵੇਂ 62 ਕਰਾ ਲਓ, ਬਾਈ ਕਹਿੰਦਾ 57,500 ਦੀ ਦੇਣੀ ਆ। ਤੇ ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਜਿਹੜੇ ਝੂਠ ਝਾੜ ਮਾਰਦੇ ਆ, ਉਹਨੇ ਕਹਿਣਾ ਸੀ ਬਾਈ ਤਾਜੀ ਸੂਈ ਆ। ਤਾਜੀ ਤਾਂ ਚਲੋ ਇਹ ਵੀ ਸੂਈ ਆ, ਕੱਲ ਦੀ ਸੂਈ ਆ।
ਜੇਰ ਇਹਦੀ ਵੀ ਬਈ ਉਹ ਪਈ ਆ ਹਜੇ, ਕੋਈ ਐ ਨਹੀਂਗਾ।
ਜੇਰ ਇਹਦੀ ਵੀ ਉਹ ਬਈ ਦੋ ਬੱਠਲ ਪਏ ਆ।
ਇਹ ਸ਼ਾਮ ਨੂੰ 5 ਵਜੇ ਸੂਈ ਆ, ਜੇਰ ਦੀ ਇਹਦੀ ਵੀਡੀਓ ਹੈਗੀ ਆਪਣੇ ਕੋਲੇ।
ਠੀਕ ਆ।
ਬਾਕੀ ਲੇਵਾ ਟੁੱਟਵਾਂ ਨਹੀਂਗਾ, ਫਿੱਟ ਲੇਵੇ ਦੀ ਆ।
ਅਗਲੇ ਨੇ
3.5 ਕਿਲੋ ਬੋਲਾ ਇਹਦਾ ਕੱਢਿਆ ਵਾ ਵੀ ਆ।
3.5 ਬੌਲਾ ਕੱਢਿਆ। 12:30 ਕੁ ਵਜੇ ਵੀਡੀਓ ਬਣਾ ਰਹੇ ਆ। ਅਗਲੇ ਨੇ ਕਹਿ ਦੇਣਾ ਸੀਗਾ ਬਾਈ 18 ਕਿਲੋ ਦੁੱਧ ਦਿੱਤਾ ਪਹਿਲਾਂ ਨੇ ਤੇ 20 ਕਿਲੋ ਦੁੱਧ ਦੇਊਗੀ, ਜਿਹਨੇ ਝੂਠ ਮਾਰਨਾ। ਐਡੀ ਵਹਿੜ ਦਾ ਜੇ ਕੋਈ 20 ਕਿਲੋ ਕਵੇ, ਕੋਈ ਝੂਠ ਵੀ ਨਹੀਂ ਲੱਗਦਾ, ਕਿਉਂਕਿ ਵਹਿੜ ਵੱਡੀ ਆ, ਲੇਵਾ ਸੋਹਣਾ। ਪਰ ਬਾਈ ਕਹਿੰਦਾ ਆਪਾਂ ਝੂਠ ਨਹੀਂ ਮਾਰਦੇ। 14 15 ਤਾਂ ਆਰਾਮ ਨਾਲ ਦੇ ਦੂ, ਬਾਅਦ ਚ ਤੁਹਾਡੀ ਸੇਵਾ। 17 ਚੋਲੋ, 18 ਚੋਲਿਓ। ਮਗਰ ਵੱਛੀ, 57,500 ਦੀ ਦੇ ਦੇਣੀ ਹੈ। ਤੇ ਜਿਹਨੇ 20 ਕਿਲੋ ਦੁੱਧ ਇਹ ਵਹਿੜ ਦਾ ਕਹਿਣਾ ਸੀ, ਉਹਨੇ ਦੇਣੀ ਵੀ 65,000 ਦੀ ਸੀ ਇਹੀ ਵਹਿੜ। ਪਰ ਬਾਈ ਕਹਿੰਦਾ ਆਪਾਂ ਝੂਠ ਨਾ ਮਾਰਿਆ ਨਾ ਮਾਰਨਾ। 14 15 ਕਿਲੋ ਆਰਾਮ ਨਾਲ ਦੇ ਦੂ, ਹੋ ਸਕਦਾ 17 18 ਪਿਆ ਜੇ। 57.5 ਦੀ, ਮਗਰ ਵੱਛੀ ਆ ਦੇ ਦੇਣੀ ਆ 2 ਘੱਟ 40 ਦੀ। ਦੁੱਧ ਵਹਿੜ ਦੇ ਹਿਸਾਬ ਨਾਲ 13 14 ਕਿਲੋ, ਇਹਨੂੰ ਕੋਈ ਬਾਹਲਾ ਨਹੀਂ। ਪਰ ਬਾਈ ਕਹਿੰਦਾ ਪਿੰਡੋਂ ਹੀ ਲਈ ਆ, ਤੁਸੀਂ 10 12 ਮੰਨ ਕੇ ਹੀ ਲਓ। ਵੱਧ ਦੁੱਧ ਦੇਵੇ ਤੇ ਸੀਸਾਂ ਦਿਓਗੇ। 38,000 ਦੀ। ਦੁੱਧ ਆ ਵੀ ਹੋ ਸਕਦਾ 2 ਕਿਲੋ ਵੱਧ ਪਿਆ ਜੇ। 14 15 ਮੰਨ ਕੇ ਇਹ ਸੌਦਾ ਕਰਿਓ। 10 12 ਕਿਲੋ ਬੌਲੀ ਕੰਡੇ ਵਾਲੀ ਆ, 10 12 ਕਿਲੋ ਦੁੱਧ ਤਿਆਰ ਆ, ਬੌਲੀ ਤੋਂ ਬਾਹਰ ਹੋ ਗਈ, ਅੱਜ ਚੌਥਾ ਦਿਨ ਹੋ ਗਿਆ। ਫੋਨ ਨੰਬਰ ਸਕਰੀਨ ਤੇ ਆ। ਨਿੱਕੇ ਨਿੱਕੇ ਭਾ ਸੀਲ ਇੰਨੀਆਂ, ਭਾਵੇਂ ਜਵਾਕ ਚੋਈ ਜਾਓ। ਆਹ ਵਹਿੜ ਵੇਖੋ ਕਿੱਡੀ ਵੱਡੀ ਆ। ਐਰਕੀ ਦਾ ਸੂਆ ਦੁੱਧ ਪੀ ਕੇ ਆਉਂਦੇ ਸੂਏ ਨੂੰ ਵੇਚਣੀ ਵੀ ਹੋਈ ਚੰਗੇ ਵਜਨ ਚ ਕਰਕੇ 65 70 ਹਜ਼ਾਰ ਦੀ ਵਹਿੜ ਆ ਜਿੱਦਣ ਗੱਭਣ ਤਿਆਰ ਹੋਈ, ਕਿਉਂਕਿ ਹਰੇਕ ਸਾਲ ਮਹਿੰਗਾਈ ਵੱਧਦੀ ਜਾਂਦੀ ਆ। ਜਿਹੜੀ ਵਹਿੜ ਪਿਛਲੇ ਸਾਲ 50,000 ਦੀ ਸੂਈ ਸਵਾਈ ਮਿਲਦੀ ਸੀ, ਹੁਣ ਓਨੇ ਦੀ ਮਿਲਦੀ ਨਹੀਂ। ਕੱਲੀ ਪਸ਼ੂਆਂ ਵਾਲੇ ਪਾਸੇ ਨਹੀਂ ਮਹਿੰਗਾਈ, ਮਹਿੰਗਾਈ ਸਾਰੇ ਪਾਸੇ ਹੋ ਗਈ ਆ। ਸੋਨਾ 40 50 ਹਜ਼ਾਰ ਨੂੰ ਹੁੰਦਾ ਸੀ, ਹੁਣ ਲੱਖ ਨੂੰ ਹੋ ਗਿਆ। ਮੋਟਰਸਾਈਕਲ ਪਲਟੀਨੇ ਸਿਟੀ 100 35 40 ਹਜ਼ਾਰ ਦਾ ਨਵਾਂ ਆਉਂਦਾ ਹੁੰਦਾ ਸੀ, ਹੁਣ ਲੱਖ ਦੇ ਉਹ ਫਿਰਦਾ। ਤੇ ਚਾਰਾਂ ਕੁ ਸਾਲਾਂ ਦੀ ਗੱਲ ਆ ਸਾਰੀ, ਤਿੰਨਾਂ ਚਾਰਾਂ ਸਾਲਾਂ ਦੀ, ਜਦੋਂ 35 40 ਹਜ਼ਾਰ ਦਾ ਨਵਾਂ ਆਉਂਦਾ ਸੀਗਾ। ਤੇ ਤਾਂ ਹੀ ਮੈਂ ਕਿਹਾ ਨਾਲੇ ਤਾਂ ਸੂਆ ਦੁੱਧ ਪੀ ਲਓਗੇ, ਨਵਾਂ ਹਾਣ, ਜਿੱਦਣ ਆਉਂਦੇ ਸੂਏ ਨੂੰ ਵੇਚਣੀ ਵੀ ਹੋਈ ਤੇ 65,000 ਦੀ ਪੋਲੇ ਜਿਹੇ ਹੱਥ ਨਾਲ ਜਿੱਦਣ ਗੱਭਣ ਤਿਆਰ ਹੋਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।